ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਤੇ like, share, comment ਕਰਨਾ ਨਾ ਭੁੱਲਿਓ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਹੜੀ ਆਪਣੀ ਹਮੇਸ਼ਾ ਦੀ ਤਰ੍ਹਾਂ ਫੇਸ ਤੇ ਰਹਿਣ ਵਾਲੀ ਆਪਣੀ ਵੀਡੀਓ ਆ। ਬਾਕੀ ਭੈਣਾਂ ਦੇ ਅੱਗੇ ਬਹੁਤ ਜ਼ਿਆਦਾ ਰਿਕਵੈਸਟ ਵੀ ਆ, ਵੀਰਾਂ ਦੇ ਅੱਗੇ ਵੀ ਆ ਕਿ ਤੁਸੀਂ ਸਾਡੇ ਪਲੀਜ਼ ਨਵੇਂ ਚੈਨਲ ਤੇ ਜਾ ਕੇ ਵੀ ਸਾਨੂੰ ਇਸੇ ਤਰ੍ਹਾਂ ਸਪੋਰਟ ਕਰੋ ਜਿਸ ਤਰ੍ਹਾਂ ਤੁਸੀਂ ਸਾਡੇ ਇਸ ਚੈਨਲ ਨੂੰ ਸਪੋਰਟ ਕਰਦੇ ਆ। ਤੇ ਬਾਕੀ ਸ਼ੁਰੂ ਕਰਦੇ ਆ ਆਪਾਂ ਅੱਜ ਦੀ ਵੀਡੀਓ। ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦੀ ਆ ਕਿ ਸਾਡਾ ਜਿਹੜਾ ਨਵਾਂ ਚੈਨਲ, ਮੈਂ ਤੁਹਾਨੂੰ ਅੱਗੇ ਵੀ ਜਿਸ ਤਰ੍ਹਾਂ ਦੱਸਿਆ ਕਿ ਸਿਮਰਨ ਕਿਚਨ ਐਂਡ ਵਲੌਗ ਆ, ਤੁਸੀਂ ਤੇ ਵਲੌਗ ਆ, ਪਲੀਜ਼ ਤੁਸੀਂ ਉੱਥੇ ਵੀ ਜਾ ਕੇ ਇਸੇ ਹੀ ਤਰ੍ਹਾਂ ਸਾਨੂੰ ਸਪੋਰਟ ਕਰੋ। ਤੇ ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਉਹ ਆਪਣੀ ਵਾ ਕਿ ਆਪਾਂ ਫੇਸ ਤੇ ਕਿਸ ਤਰ੍ਹਾਂ ਸਕਰਬ ਬਣਾ ਕੇ ਲਗਾਵਾਂਗੇ ਔਰ ਉਸ ਤੋਂ ਬਾਅਦ ਆਪਾਂ ਇੱਕ ਪੈਕ ਬਣਾ ਕੇ ਲਗਾਵਾਂਗੇ। ਸਕਰਬ ਔਰ ਪੈਕ ਅਸੀਂ ਦੋਨੋਂ ਇੱਕ ਸਾਥ ਬਣਾਵਾਂਗੇ ਤੇ ਉਸ ਨੂੰ ਆਪਾਂ ਆਪਣੇ ਚਿਹਰੇ ਤੇ ਲਗਾ ਕੇ ਆਪਣੇ ਚਿਹਰੇ ਤੇ ਬੜਾ ਵਧੀਆ ਜਿਹਾ ਗਲੋ ਘਰ ਵਿੱਚ ਹੀ ਪਾ ਸਕਦੇ ਹਾਂ। ਜਿਹੜੀਆਂ ਵੀ ਚੀਜ਼ਾਂ ਆਪਾਂ ਘਰ ਵਿੱਚ ਵਰਤਾਂਗੇ, ਉਹ ਸਾਡੇ ਘਰ ਵਿੱਚ ਹਮੇਸ਼ਾ ਮੌਜੂਦ ਰਹਿੰਦੀਆਂ ਵਾ। ਤੇ ਕਿਉਂਕਿ ਅਸੀਂ ਹਮੇਸ਼ਾ ਜੋ ਵੀ ਚੀਜ਼ ਦੱਸਦੇ ਹਾਂ, ਤੁਹਾਨੂੰ ਘਰ ਤੋਂ ਹੀ ਜੁੜੀ ਹੋਈ ਦੱਸਦੇ ਹਾਂ, ਜਿਹੜੀਆਂ ਚੀਜ਼ਾਂ ਸਾਡੇ ਘਰ ਵਿੱਚ ਰਹਿਣ ਵਾਲੀਆਂ ਹੁੰਦੀਆਂ, ਜਿਹੜੀਆਂ ਬੜੀ ਆਸਾਨੀ ਨਾਲ ਸਾਨੂੰ ਘਰੋਂ ਮਿਲ ਜਾਂਦੀਆਂ। ਬਹੁਤ ਜ਼ਿਆਦਾ ਆਪਾਂ ਕੋਈ ਮਹਿੰਗੀਆਂ ਚੀਜ਼ਾਂ ਨਹੀਂ ਦੱਸਦੇ ਹਾਂ, ਇੱਕਦਮ ਨੈਚੁਰਲ ਜਿਹੀਆਂ ਚੀਜ਼ਾਂ ਦੱਸਦੇ ਹਾਂ ਔਰ ਹਰ ਟਾਈਮ ਸਾਡੇ ਘਰ 'ਚ ਮੌਜੂਦ ਹੁੰਦੀਆਂ ਔਰ ਆਪਾਂ ਇਹਨਾਂ ਤੋਂ ਨਾ ਇੱਕ ਪਾਰਲਰ ਵਰਗਾ ਗਲੋ ਜਿਹੜਾ ਲੈ ਸਕਦੇ ਹਾਂ। ਕਿਉਂਕਿ ਕਦੀ ਕਦੀ ਹੁੰਦਾ ਵਾ ਕਿ ਅਸੀਂ ਪਾਰਲਰ ਨਹੀਂ ਜਾ ਸਕਦੇ ਹਾਂ, ਪਰ ਸਾਨੂੰ ਗਲੋ ਉਹੋ ਜਿਹਾ ਹੀ ਚਾਹੀਦਾ। ਤੇ ਜੇ ਆਪਾਂ ਆਪਣੇ ਚਿਹਰੇ ਦੀ ਦੇਖਭਾਲ ਕਰੀਏ ਨਾ, ਤੇ ਆਪਣੇ ਚਿਹਰੇ ਤੇ ਉਸ ਤਰ੍ਹਾਂ ਦਾ ਹੀ ਗਲੋ ਬਿਲਕੁਲ ਜਿਹੜਾ ਆਵੇਗਾ। ਤੇ ਚਲੋ, ਜ਼ਿਆਦਾ ਟਾਈਮ ਵੇਸਟ ਨਹੀਂ ਕਰਦਿਆਂ ਹੋਇਆ ਆਪਾਂ ਸਭ ਤੋਂ ਪਹਿਲਾਂ ਲੈ ਲੈਂਦੇ ਹਾਂ ਇੱਧਰ ਜਿਹੜੀ ਆਪਾਂ ਤੁਹਾਨੂੰ ਸਮਾਨ ਦਿਖਾ ਲੈਂਦੇ ਹਾਂ, ਆਪਾਂ ਕਿਹੜੀ ਕਿਹੜੀ ਚੀਜ਼ ਲਈ ਆ। ਸਭ ਤੋਂ ਪਹਿਲਾਂ ਤੇ ਆਪਾਂ ਜਿਹੜਾ ਮਧੂ ਲਿਆ ਵਾ, ਇਹ ਸ਼ਹਿਦ ਆ, ਹਨਾ। ਉਸ ਤੋਂ ਬਾਅਦ ਆਪਾਂ ਲਈ ਆ ਮੁਲਤਾਨੀ ਮਿੱਟੀ। ਮੁਲਤਾਨੀ ਮਿੱਟੀ ਜਿਹੜੀ ਮੈਂ ਆਯੂਰ ਹਰਬਲ ਦੀ ਲਈ ਹੋਈ ਆ, ਹਨਾ। ਤੁਸੀਂ ਕੋਈ ਵੀ ਮੁਲਤਾਨੀ ਮਿੱਟੀ ਲੈ ਸਕਦੇ ਆ। ਤੇ ਉਸ ਤੋਂ ਬਾਅਦ ਆਪਾਂ ਲਿਆ ਵੇਸਣ ਤੇ ਹਮੇਸ਼ਾ ਦੀ ਤਰ੍ਹਾਂ ਆਪਾਂ ਲਿਆ ਥੋੜਾ ਜਿਹਾ ਦਹੀਂ, ਠੀਕ ਆ। ਤੇ ਆਪਾਂ ਹੁਣ ਪਹਿਲਾਂ ਸਭ ਤੋਂ ਕਿਹੜੀ ਚੀਜ਼ ਨੂੰ ਲਗਾਉਣਾ, ਕਿਸ ਤਰ੍ਹਾਂ ਲਗਾਉਣਾ, ਇਹ ਤੁਹਾਨੂੰ ਮੈਂ ਪਹਿਲਾਂ ਪਾ ਕੇ ਤੇ ਵਿਖਾ ਦਿੰਨੀ ਆ ਕਿਹੜੀ ਕਿਹੜੀ ਚੀਜ਼ ਮੈਂ ਜਿਹੜੀ ਆ ਇਹਦੇ ਵਿੱਚ ਇਸਤੇਮਾਲ ਕਰਨ ਡਈ ਆ। ਸਭ ਤੋਂ ਪਹਿਲਾਂ ਮੈਂ ਸ਼ਹਿਦ ਜਿਹੜਾ ਇਸਤੇਮਾਲ ਕਰਦੀ। ਸਭ ਤੋਂ ਪਹਿਲਾਂ ਆਪਾਂ ਜਿਹੜਾ ਵਾ ਸਕਰਬ ਬਣਾਵਾਂਗੇ, ਠੀਕ ਹੈ। ਸਕਰਬ ਵਾਸਤੇ ਆਪਾਂ ਥੋੜਾ ਜਿਹਾ ਜਿਹੜਾ ਸ਼ਹਿਦ ਆ ਲੈ ਲੈਣਾ ਵਾ। ਮੈਂ ਤੁਹਾਨੂੰ ਸਾਰਾ ਕੁਝ ਜਿਹੜਾ ਵੀਡੀਓ ਦੇ ਨਾਲ ਨਾਲ ਹੀ ਦਿਖਾਵਾਂਗੀ, ਮੈਂ ਕਿਹੜੀ ਕਿਹੜੀ ਚੀਜ਼ ਲੈਂਦੀ ਆ। ਉਸ ਤੋਂ ਬਾਅਦ ਆਪਾਂ ਲਿਆ ਇੱਥੇ ਵੇਸਣ ਲੈ ਲੈਣਾ। ਮੈਂ ਉਨਾ ਹੀ ਸਮਾਨ ਬਣਾਉਂਦੀ ਹਾਂ ਜਿੰਨਾ ਮੈਨੂੰ ਜ਼ਰੂਰਤ ਆ, ਤੁਸੀਂ ਵੱਧ ਵੀ ਲੈ ਸਕਦੇ ਆ, ਠੀਕ ਹੈ। ਆਪਾਂ ਜਿੰਨੇ ਕੁ ਦੇ ਨਾਲ ਆਪਣੇ ਫੇਸ ਤੇ ਸਕਰਬ ਹੋਣਾ, ਆਪਾਂ ਸਿਰਫ ਓਨਾ ਸਮਾਨ ਲੈਂਦੇ ਆ, ਠੀਕ ਹੈ।
ਸਭ ਚੀਜ਼ਾਂ ਮਿਲਾ ਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਆਪਾਂ ਇੱਕ ਵਧੀਆ ਜਿਹਾ ਜਿਹੜਾ ਵਾ ਸਕਰਬ ਘਰੇ ਹੀ ਤਿਆਰ ਕਰ ਸਕਦੇ ਹਾਂ ਔਰ ਬੜਾ ਜ਼ਿਆਦਾ ਮਹਿੰਗੀ ਵੀ ਚੀਜ਼ ਨਹੀਂ ਹੈਗੀ ਆ, ਠੀਕ ਹੈ। ਔਰ ਇਹ ਸਕਰਬ ਤੁਸੀਂ ਰੋਜ਼ ਵੀ ਕਰ ਸਕਦੇ ਆ। ਆਓ ਦਿਖਾਉਂਦੀ ਤੁਹਾਨੂੰ ਮੈਂ। ਆਹ ਦੇਖੋ, ਆਪਾਂ ਥੋੜ੍ਹਾ ਜਿਹਾ ਵੇਸਣ ਲੈ ਲਿਆ, ਇਹ 'ਚ ਆਪਾਂ ਥੋੜ੍ਹਾ ਜਿਹਾ ਦਹੀਂ ਲਿਆ, ਅੱਧਾ ਚਮਚ ਤੋਂ ਵੀ ਘੱਟ। ਇੱਧਰ ਆਪਾਂ ਥੋੜ੍ਹਾ ਜਿਹਾ ਸ਼ਹਿਦ ਲੈ ਲਿਆ, ਇਸ ਚਮਚ ਦੇ ਨਾਲ ਆਪਾਂ ਜਿਹੜਾ ਵਾ ਸ਼ਹਿਦ ਲੈ ਲਿਆ ਵਾ, ਠੀਕ ਹੈ। ਤੇ ਇੱਧਰ ਆਪਾਂ ਜਿਹੜਾ ਵਾ ਦਹੀਂ ਲੈ ਲਿਆ ਵਾ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਪੈਕ ਜਿਹਾ ਬਣਾ ਲੈਣਾ, ਫਿਰ ਆਪਾਂ ਇਹਨੂੰ ਆਪਣੇ ਫੇਸ ਤੇ ਸਕਰਬ ਦੀ ਤਰ੍ਹਾਂ ਇਸਤੇਮਾਲ ਕਰਾਂਗੇ, ਠੀਕ ਹੈ। ਰੁਕ ਜਾਓ, ਹੁਣ ਮੈਂ ਤੁਹਾਨੂੰ ਆਪਣੇ ਸਾਹਮਣੇ ਕਰਕੇ ਦਿਖਾਉਣੀ ਆ। ਤੇ ਹਮੇਸ਼ਾ ਦੀ ਤਰ੍ਹਾਂ ਆਪਣਾ ਫੇਸ ਜਿਹੜਾ ਆਪਾਂ ਕਰ ਲੈਣਾ ਵਾ ਨਾਰਮਲ ਪਾਣੀ ਦੇ ਨਾਲ ਸਾਫ਼। ਤੇ ਇੱਧਰ ਜਿਹੜਾ ਆਪਾਂ ਸ਼ਹਿਦ ਵਾਲਾ ਚਮਚ ਉਹਨੂੰ ਵੀ ਖਾਲੀ ਕਰ ਲਿਆ ਵਾ, ਕਿਉਂਕਿ ਆਪਾਂ ਹੱਥ ਦੀ ਮਦਦ ਦੇ ਨਾਲ ਛੇਤੀ ਨਾਲ ਵਧੀਆ ਕੰਮ ਕਰ ਸਕਦੇ ਹਾਂ। ਚਮਚ ਤੋਂ ਜ਼ਿਆਦਾ ਹੱਥ ਵਧੀਆ ਕੰਮ ਕਰਦਾ। ਤੇ ਇੱਧਰ ਆਪਾਂ ਜਿਹੜੀ ਆਪਣੀ ਕੌਲੀ ਵਿੱਚ ਜਿਹੜਾ ਸਮਾਨ ਪਾਇਆ ਸੀ ਉਹਨੂੰ ਮੈਂ ਲੈ ਲਿਆ ਵਾ। ਇਹਨੂੰ ਆਪਾਂ ਆਪਣੇ ਫੇਸ ਤੇ ਸਕਰਬ ਵਾਂਗੂ ਲਗਾਵਾਂਗੇ। ਪਹਿਲਾਂ ਤੇ ਆਪਾਂ ਜਿਹੜਾ ਆਪਣਾ ਫੇਸ ਜਿਹੜਾ ਨਾਰਮਲ ਪਾਣੀ ਨਾਲ ਸਾਫ਼ ਕਰ ਲੈਣਾ। ਤੁਸੀਂ ਚਾਹੋ ਤੇ ਗੁਲਾਬ ਜਲ ਨਾਲ ਵੀ ਸਾਫ਼ ਕਰ ਸਕਦੇ ਆ। ਇੱਧਰ ਆਪਾਂ ਇੱਕ ਬੜੀ ਵਧੀਆ ਜਿਹੀ ਜਿਹੜੀ ਆ ਸਕਰਬ ਕਰੀਮ ਬਣਾ ਲਈ ਆ। ਪਹਿਲਾਂ ਆਪਾਂ ਇਸ ਤਰ੍ਹਾਂ ਇਹਨੂੰ ਆਪਣੇ ਫੇਸ ਤੇ ਲਗਾ ਲੈਣਾ ਸਾਰੇ, ਤੇ 5 ਮਿੰਟ ਦੀ ਆਪਾਂ ਚੰਗੀ ਤਰ੍ਹਾਂ ਇੱਥੇ ਚੰਗੀ ਤਰ੍ਹਾਂ ਪੂਰੇ ਫੇਸ ਤੇ ਨਾ ਮਲਣਾ ਵਾ 5 ਮਿੰਟ ਲਈ ਇਸ ਤਰ੍ਹਾਂ, ਇਸ ਤਰ੍ਹਾਂ। ਇਹਦਾ ਕੋਈ ਸਟੈਪ ਨਹੀਂ ਹੈ, ਤੁਸੀਂ ਕਿਸੇ ਵੀ ਸਟੈਪ 'ਚ ਮਲ ਸਕਦੇ ਆ। ਜਿਸ ਤਰ੍ਹਾਂ ਆਪਾਂ ਨਾਰਮਲ ਮੂੰਹ ਧੋਂਦੇ ਆ ਨਾ, ਮੂੰਹ ਧੋਂਦੇ ਸਮੇਂ ਆਪਣਾ ਜਿਹੜਾ ਵਾ ਸਾਬਣ ਲਗਾਉਂਦੇ ਆ, ਉਸ ਤਰ੍ਹਾਂ ਆਪਾਂ ਲਗਾਵਾਂਗੇ। ਮੈਂ ਹਮੇਸ਼ਾ ਤੁਹਾਨੂੰ ਦੱਸਦੀ ਹੁੰਦੀ ਕਿ ਮੈਂ ਉਨੀ ਚੀਜ਼ ਬਣਾਉਂਦੀ ਜਿੰਨੀ ਮੈਨੂੰ ਜ਼ਰੂਰਤ ਹੁੰਦੀ ਆ, ਤਾਂ ਕਿ ਜ਼ਿਆਦਾ ਚੀਜ਼ ਜਿਹੜੀ ਆ ਸਾਡੀ ਵੇਸਟ ਨਾ ਹੋਵੇ, ਠੀਕ ਹੈ। ਇੱਥੇ ਮੈਂ ਇੱਕ ਹੱਥ ਦਾ ਇਸਤੇਮਾਲ ਕਰਨ ਦੀ ਆ, ਕਿਉਂਕਿ ਦੂਸਰੇ ਹੱਥ ਦੇ ਨਾਲ ਕਦੀ ਕਦੀ ਫੋਨ ਬੰਦ ਕਰਨਾ ਪੈਂਦਾ ਜਾਂ ਕੋਈ ਚੀਜ਼ ਫੜਨੀ ਪੈਂਦੀ, ਤੇ ਦੋਨੋਂ ਹੱਥ ਆਪਾਂ ਜਿਹੜੇ ਆ ਸ਼ਹਿਦ ਵਾਲੇ ਨਹੀਂ ਕਰਾਂਗੇ। ਚੰਗੀ ਤਰ੍ਹਾਂ ਮੈਂ ਮਲ ਲੈਣਾ ਵਾ। ਔਰ ਇਹਦੇ ਵਿੱਚ ਸਕਰਬ ਦਾ ਜਿਹੜਾ ਬੜਾ ਵਧੀਆ ਜਿਹੜਾ ਕੰਮ ਕਰਨ ਦਿਆ ਉਹ ਆ ਬੇਸਣ। ਇੱਕਦਮ ਇਦਾਂ ਲੱਗਣ ਦਿਆ ਕਿ ਜਿੱਦਾਂ ਆਪਾਂ ਬਾਜ਼ਾਰ ਵਾਲਾ ਸਕਰਬ ਜਿਹੜਾ ਇਸਤੇਮਾਲ ਕਰਨ ਦੇ ਆਪਣੇ ਫੇਸ ਤੇ। ਤੇ ਮੈਂ ਤੁਹਾਨੂੰ ਫੇਸ ਸਾਫ਼ ਕਰਕੇ ਦਿਖਾਉਣੀ ਆ। ਫੇਸ ਨੂੰ ਆਪਾਂ ਕਰ ਲਿਆ ਵਾ ਨਾਰਮਲ ਪਾਣੀ ਦੇ ਨਾਲ ਸਾਫ਼। ਦੇਖ ਸਕਦੇ ਜੀ ਕਿ ਫੇਸ ਤੇ ਆਪਣੇ ਬਹੁਤ ਸੋਹਣੀ, ਬਹੁਤ ਵਧੀਆ ਜਿਹੜੀ ਨਾ ਸ਼ਾਈਨਿੰਗ ਆਉਂਦੀ ਆ ਔਰ ਬੜਾ ਹੀ ਵਧੀਆ ਜਿਹੜਾ ਗਲੋ ਆਉਂਦਾ ਇੱਕਦਮ ਫੇਸ ਤੇ। ਫੇਸ ਬਿਲਕੁਲ ਸਾਫ਼ ਹੋ ਗਿਆ, ਕਿਉਂਕਿ ਜਿਹੜਾ ਸ਼ਹਿਦ ਹੁੰਦਾ ਨਾ, ਇਹ ਸਾਡੇ ਫੇਸ ਨੂੰ ਬਹੁਤ ਸੋਹਣੀ ਚਮਕ ਵੀ ਦਿੰਦਾ ਵਾ, ਹਨਾ। ਤੇ ਹੁਣ ਆਪਾਂ ਬਣਾਵਾਂਗੇ ਜਿਹੜਾ ਆਪਣਾ ਪੈਕ। ਪੈਕ ਲਈ ਆਪਾਂ ਕਿਹੜੀ ਕਿਹੜੀ ਚੀਜ਼ ਲਈ ਹੈ? ਸਭ ਤੋਂ ਪਹਿਲਾਂ ਤੇ ਆਪਾਂ ਦਹੀਂ ਲਿਆ ਵਾ, ਕਿਉਂਕਿ ਮੇਰੀ ਡੱਬੀ ਦੇ ਵਿੱਚ ਓਨਾ ਹੀ ਦਹੀਂ ਆ ਜਿੰਨਾ ਕੁ ਮੈਨੂੰ ਚਾਹੀਦਾ ਵਾ। ਤੇ ਉਸ ਤੋਂ ਬਾਅਦ ਮੈਂ ਲਈ ਆ ਮੁਲਤਾਨੀ ਮਿੱਟੀ, ਠੀਕ ਹੈ। ਤੇ ਮੈਂ ਹੁਣ ਦੋਵੇਂ ਚੀਜ਼ਾਂ ਮਿਲਾ ਕੇ ਤੁਹਾਨੂੰ ਦਿਖਾ ਦਿੰਨੀ ਆ, ਤੇ ਫਿਰ ਆਪਾਂ ਨਾ ਇਹਨੂੰ ਇਹਦੇ ਵਿੱਚ ਹੀ ਬਣਾ ਲਾਂਗੇ, ਇਹਨੂੰ ਕੱਢਣ ਦੀ ਜ਼ਰੂਰਤ ਨਹੀਂ ਗੀ। ਜਾਂ ਤਾਂ ਆਪਾਂ ਮੁਲਤਾਨੀ ਮਿੱਟੀ ਪਹਿਲਾਂ ਨਹੀਂ ਪਾਵਾਂਗੇ, ਕਿਉਂਕਿ ਹੋ ਸਕਦਾ ਵਾ ਫਿਰ ਜ਼ਿਆਦਾ ਗਾੜ੍ਹੀ ਹੋ ਜੇ। ਇੱਥੇ ਮੈਂ ਕੋਈ ਛੋਟਾ ਵਾਲਾ ਜਿਹੜਾ ਟੀਸਪੂਨ ਹੁੰਦਾ ਨਾ, ਉਹ ਅੱਧਾ ਪਾਇਆ ਵਾ ਮੁਲਤਾਨੀ ਮਿੱਟੀ ਦਾ, ਹਨਾ। ਆਪਾਂ ਇੱਕ ਫੇਸ ਤੇ ਲਗਾਉਣੀ, ਆਪਾਂ ਜ਼ਿਆਦਾ ਨਹੀਂ ਬਣਾਵਾਂਗੇ। ਚਲੋ ਦਿਖਾਉਣੀ ਤੁਹਾਨੂੰ ਮੈਂ। ਦੇਖੋ, ਇਹਦੇ ਵਿੱਚ ਹੀ ਆਪਾਂ ਦਹੀਂ ਦੇ ਵਿੱਚ ਜਿਹੜੀ ਆਪਣੀ ਮੁਲਤਾਨੀ ਮਿੱਟੀ ਪਾ ਲਈ ਆ ਤੇ ਇਹਦਾ ਆਪਾਂ ਇੱਕ ਵਧੀਆ ਜਿਹਾ ਜਿਹੜਾ ਵਾ ਫੇਸ ਪੈਕ ਤਿਆਰ ਕਰ ਲਾਂਗੇ। ਇੱਦਾਂ ਇਹਦੇ ਵਿੱਚ ਮੈਂ ਜਿਹੜਾ ਵਾ ਦੋਵੇਂ ਚੀਜ਼ਾਂ ਮਿਲਾ ਲਈਆਂ ਵਾ। ਪਹਿਲਾਂ ਦੀ ਤਰ੍ਹਾਂ ਮੈਂ ਜਿਹੜਾ ਚਮਚ ਵਾ ਉਹਨੂੰ ਆਪਾਂ ਕਰ ਲਾਂਗੇ ਸਾਈਡ 'ਚ ਤੇ ਆਪਾਂ ਇਹਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਜਿਹੜਾ ਵਾ ਮਿਕਸ ਕਰ ਲਾਂਗੇ। ਤੁਸੀਂ ਜੇ ਤੁਹਾਡੇ ਕੋਲ ਦਹੀਂ ਨਹੀਂ ਆ ਤੇ ਤੁਸੀਂ ਜਿਹੜੀ ਆ ਮੁਲਤਾਨੀ ਮਿੱਟੀ ਇਹਨੂੰ ਗੁਲਾਬ ਜਲ ਦੇ ਵਿੱਚ ਵੀ ਜਿਹੜਾ ਵਾ ਇਹ ਮਿਲਾ ਕੇ ਇਹਦਾ ਪੈਕ ਬਣਾ ਸਕਦੇ ਆ। ਜੇ ਤੁਹਾਡੇ ਕੋਲ ਗੁਲਾਬ ਜਲ ਵੀ ਨਹੀਂ ਆ ਤੇ ਤੁਸੀਂ ਇਹਨੂੰ ਪਾਣੀ ਵਿੱਚ ਵੀ ਮਿਲਾ ਕੇ ਇਹਦਾ ਪੈਕ ਬਣਾ ਸਕਦੇ ਆ। ਪਰ ਆਪਾਂ ਦਹੀਂ ਦੇ ਵਿੱਚ ਕਿਉਂ ਪਾਈ? ਕਿਉਂਕਿ ਇਹਦੇ ਨਾਲ ਨਾਲ ਆਪਾਂ ਨੂੰ ਜਿਹੜਾ ਵਾ ਮੁਲਤਾਨੀ ਮਿੱਟੀ ਦੇ ਪੈਕ ਦੇ ਨਾਲ ਨਾਲ ਆਪਾਂ ਨੂੰ ਮੋਇਸਚਰਾਈਜ਼ਰ ਵੀ ਮਿਲ ਜੂਗਾ, ਕਿਉਂਕਿ ਆਪਾਂ ਪਹਿਲਾਂ ਲਾਇਆ ਸੀ ਵੇਸਣ, ਹਨਾ। ਤੇ ਵੇਸਣ ਜਿਹੜਾ ਕਦੀ ਕਦੀ ਸਾਡੀ ਡਰਾਈ ਸਕਿਨ ਵਾਸਤੇ ਜਿਹੜਾ ਵਾ ਵੇਸਣ ਜਿਹੜਾ ਬਹੁਤ ਜ਼ਿਆਦਾ ਡਰਾਈ ਹੋ ਜਾਂਦਾ, ਇਸ ਕਰਕੇ ਆਪਾਂ ਇਹਦੇ ਵਿੱਚ ਜਿਹੜਾ ਵਾ ਦੋਵਾਂ ਚੀਜ਼ਾਂ ਦੇ ਵਿੱਚ ਹੀ ਆਪਾਂ ਜਿਹੜਾ ਇਹ ਪਾ ਲਿਆ ਦਹੀਂ। ਤੇ ਇੱਧਰ ਮੇਰੀ ਪੈਕ ਜਿਹੜਾ ਬਣ ਕੇ ਤਿਆਰ ਹੋ ਗਿਆ, ਉਹਨੂੰ ਆਪਾਂ ਲਗਾ ਲੈਣਾ। ਇਹ ਪੈਕ ਜਦੋਂ ਵੀ ਤੁਸੀਂ ਲਗਾਉਣਾ, ਉਸ ਤੋਂ ਬਾਅਦ ਤੁਸੀਂ 15 ਮਿੰਟ ਤੱਕ ਇਹਨੂੰ ਜਿਹੜਾ ਥੋੜ੍ਹਾ ਆਠਰਨ ਦੇਣਾ ਵਾ। ਹੋ ਸਕੇ ਤੇ ਥੋੜ੍ਹੀਆਂ ਗੱਲਾਂ ਨਾ ਕਰਿਓ, ਲਗਾ ਕੇ ਆਰਾਮ ਕਰ ਲਿਓ ਥੋੜ੍ਹੀ ਦੇਰ। 15 ਮਿੰਟ ਜਦੋਂ ਸੁੱਕ ਜੂਗਾ, ਉਦੋਂ ਹਲਕਾ ਆਪਾਂ ਨਾਰਮਲ ਪਾਣੀ ਦੇ ਨਾਲ ਗਿੱਲਾ ਕਰਕੇ ਲਾਹ ਲਾਂਗੇ। ਜੇ ਤੁਹਾਡੇ ਕੋਲ ਕੋਈ ਸਪੰਜ ਹੈਗਾ, ਤੁਸੀਂ ਉਹਦੀ ਮਦਦ ਨਾਲ ਵੀ ਇਹਨੂੰ ਲਾਹ ਸਕਦੇ ਆਰਾਮ ਨਾਲ। ਜ਼ਿਆਦਾ ਇਹਦੇ ਨਾਲ ਛੇੜਛਾੜ ਨਹੀਂ ਕਰਨੀ, ਇੱਕਦਮ ਆਰਾਮ ਆਰਾਮ ਨਾਲ ਇਹਨੂੰ ਆਪਾਂ ਲਾਹਵਾਂਗੇ। ਸਾਰੇ ਫੇਸ ਤੇ ਚੰਗੀ ਤਰ੍ਹਾਂ ਲਗਾ ਲੈਣਾ ਵਾ। ਪੈਕ ਲਗਾਉਂਦੇ ਸਮੇਂ ਹਮੇਸ਼ਾ ਸਾਨੂੰ ਜਿਹੜੀ ਹੈ ਨਾ 15 ਤੋਂ 20 ਮਿੰਟ ਦਾ ਟਾਈਮ ਹੁੰਦਾ ਵਾ ਸਾਡੇ ਕੋਲ, ਔਰ ਇੰਨਾ ਕੁ ਟਾਈਮ ਸਾਨੂੰ ਜ਼ਰੂਰ ਰੱਖਣਾ ਚਾਹੀਦਾ ਵਾ। ਛੇਤੀ ਨਾਲ ਲਾ ਕੇ ਛੇਤੀ ਨਾਲ ਨਹੀਂ ਉਤਾਰਨਾ ਚਾਹੀਦਾ, ਕਿਉਂਕਿ ਪੈਕ ਜਿਹੜਾ ਸਾਡੀ ਸਕਿਨ ਨੂੰ ਬੜਾ ਆਰਾਮ ਦਿੰਦਾ ਔਰ ਸਾਡੀ ਸਕਿਨ ਨੂੰ ਖਿੱਚਦਾ ਵੀ ਆ, ਔਰ ਨਾਲੇ ਚੰਗੀ ਤਰ੍ਹਾਂ ਸਾਡੀ ਸਕਿਨ ਜਿਹੜੀ ਹੈ ਨਾ ਉਹ ਇੱਕਦਮ ਟਾਈਟ ਵੀ ਹੋ ਜਾਂਦੀ ਆ। ਇਸ ਤਰ੍ਹਾਂ ਆਪਾਂ ਇਹਨੂੰ ਲਗਾ ਲਿਆ ਔਰ ਇਹਦੇ ਇਸ ਤਰ੍ਹਾਂ ਲਗਾਉਣ ਤੋਂ ਬਾਅਦ ਆਪਾਂ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ ਮੈਂ ਓਨੀ ਚੀਜ਼ ਇਸਤੇਮਾਲ ਕਰਦੀ ਜਿੰਨੀ ਮੈਨੂੰ ਚਾਹੀਦੀ ਹੁੰਦੀ ਆ। ਇੱਧਰ ਦੇਖੋ, ਮੇਰਾ ਬਿਲਕੁਲ ਇੱਕਦਮ ਪਰਫੈਕਟ ਆਇਆ। ਚਲੋ ਆਪਾਂ ਇਹਨੂੰ ਸੁਕਾ ਕੇ ਉਸ ਤੋਂ ਬਾਅਦ ਸਾਫ਼ ਕਰਕੇ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਫੇਸ ਆਪਾਂ ਕਰ ਲਿਆ ਵਾ ਨਾਰਮਲ ਪਾਣੀ ਦੇ ਨਾਲ ਸਾਫ਼, ਤੇ ਫੇਸ ਵੇਖ ਕੇ ਤੁਹਾਨੂੰ ਪਤਾ ਹੀ ਲੱਗ ਹੀ ਗਿਆ ਹੋਣਾ ਕਿ ਫੇਸ ਕਿੰਨਾ ਸੋਹਣਾ ਸਾਫ਼ ਲੱਗਣ ਡਿਆ ਵਾ। ਜਦੋਂ ਤੱਕ ਮੈਂ ਜਿਹੜਾ ਵਾ ਪੈਕ ਨੂੰ ਸੁਕਾਇਆ, ਤਦ ਤੱਕ ਮੈਂ ਹੋਰ ਕੰਮ ਕਰ ਲਏ, ਕਿਉਂਕਿ ਆਪਾਂ ਜ਼ਰੂਰੀ ਨਹੀਂ ਹੈ ਕਿ ਆਪਾਂ ਬਹਿ ਕੇ ਹੀ ਫੇਸ ਪੈਕ ਲਗਾਉਣਾ ਵਾ। ਖਾਲੀ ਇਹ ਹੁੰਦਾ ਵਾ ਕਿ ਜ਼ਿਆਦਾ ਆਪਾਂ ਜਿਹੜਾ ਵਾ ਗੱਲਾਂ ਬਾਤਾਂ ਨਹੀਂ ਕਰਨੀਆਂ, ਹੱਸਣਾ ਹੁੱਸਣਾ ਨਹੀਂ ਹੁੰਦਾ ਵਾ, ਹਨਾ, ਕਿਉਂਕਿ ਫਿਰ ਸਾਡੇ ਜਿਹੜੇ ਆ ਇੱਥੇ ਨਾ ਝੁਰੜੀਆਂ ਪੈ ਜਾਂਦੀਆਂ ਜੇ ਆਪਾਂ ਪੈਕ ਲਗਾਉਣ ਤੋਂ ਬਾਅਦ ਆ ਥੋੜ੍ਹੀ ਵੀ ਆਪਣੇ ਫੇਸ ਦੀ ਮੂਵਮੈਂਟ ਇੱਧਰ ਉੱਧਰ ਕਰਦੇ ਹਾਂ।
ਤਦ ਤੱਕ ਤੁਸੀਂ ਕੋਈ ਸੁੱਕਾ ਸੁੱਕਾ ਜਿਹਾ ਕੰਮ ਕਰ ਲਓ, ਜਿਸ ਤਰ੍ਹਾਂ ਮੈਂ ਹੁਣ ਭਾਂਡੇ ਵੀ ਧੋ ਆਈ, ਸਬਜ਼ੀ ਵੀ ਧੋ ਕੇ ਰੱਖ ਆਈ ਹਾਂ, ਹਨਾ। ਜਦ ਤੱਕ ਪੈਕ ਸੁੱਕਣ ਦਿਆ ਸੀ, ਮੈਂ ਟਾਈਮ ਨੂੰ ਬਿਲਕੁਲ ਵੇਸਟ ਨਹੀਂ ਕੀਤਾ, ਕੰਮ 'ਚ ਲਿਆਂਦਾ। ਤੁਸੀਂ ਵੀ ਇਸ ਤਰ੍ਹਾਂ ਜਿਹੜਾ ਵਾ ਆਪਣੇ ਲਈ ਥੋੜ੍ਹਾ ਜਿਹਾ ਟਾਈਮ ਜ਼ਰੂਰ ਕੱਢਿਆ ਕਰੋ। ਕਿਚਨ ਦੇ ਵਿੱਚ ਕੰਮ ਕਰਦੇ ਕਰਦੇ ਆਪਣੇ ਚਿਹਰੇ ਤੇ ਇਹੋ ਜਿਹੇ ਨੈਚੁਰਲ ਜਿਹੇ ਪੈਕ ਬਣਾ ਕੇ ਲਗਾਇਆ ਕਰੋ। ਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਨੈਚੁਰਲ ਜਿਹਾ ਸਕਰਬ ਦੱਸਿਆ, ਤੁਸੀਂ ਬਿਨਾਂ ਬਾਜ਼ਾਰ ਵਾਲਾ ਸਕਰਬ ਲਿਆਂਦੇ ਵੀ ਆਪਣੇ ਜਿਹੜਾ ਫੇਸ ਵਾ ਉਹਨੂੰ ਸਾਫ਼ ਕਰ ਸਕਦੇ। ਸਾਨੂੰ ਅਕਸਰ ਲੱਗਦਾ ਵਾ ਕਿ ਅਸੀਂ ਵੀ ਕਿਉਂ ਨਾ ਸਕਰਬ ਲਿਆ ਕੇ ਬਾਜ਼ਾਰ ਦੇ ਵਿੱਚੋਂ ਇਸਤੇਮਾਲ ਕਰੀਏ, ਪਤਾ ਨਹੀਂ ਉਹ ਕਿਹੜੀ ਕਿਹੜੀ ਚੀਜ਼ਾਂ ਦੇ ਬਣੇ ਹੁੰਦੇ, ਪਰ ਇਹ ਜਿਹੜੇ ਨੈਚੁਰਲ ਸਕਰਬ ਵਾ ਇਹ ਬਹੁਤ ਵਧੀਆ ਕੰਮ ਕਰਦੇ ਆ। ਜਿਸ ਤਰ੍ਹਾਂ ਕਿ ਮਾਰਕੀਟ ਵਿੱਚ ਵੀ ਇਹ ਸਭ ਚੀਜ਼ਾਂ ਮਿਲਦੀਆਂ ਵਾ, ਪਰ ਜਿਹੜੀਆਂ ਉਹਦੇ ਵਿੱਚ ਕੈਮੀਕਲ ਬਹੁਤ ਹੁੰਦੇ ਆ। ਪਰ ਇਹ ਜਿਹੜੀਆਂ ਚੀਜ਼ਾਂ ਵਾ ਤੁਹਾਡੇ ਕੋਲ, ਮੈਂ ਤੁਹਾਨੂੰ ਦੱਸਤਾ ਕਿ ਕਿਹੜੀ ਕਿਹੜੀ ਚੀਜ਼ ਲੈ ਕੇ ਤੁਸੀਂ ਸਕਰਬ ਕਰ ਲਓ, ਫਿਰ ਪੈਕ ਬਣਾ ਕੇ ਉਹ ਲਗਾ ਲਓ ਤੇ ਫੇਸ ਜਿਹੜਾ ਤੁਹਾਡਾ ਬਿਲਕੁਲ ਬੜਾ ਸੋਹਣਾ ਜਿਹੜਾ ਵਾ, ਇਹਦਾ ਧਿਆਨ ਰੱਖਣਾ ਬਹੁਤ ਜ਼ਰੂਰੀ, ਜਿਹੜਾ ਹਮੇਸ਼ਾ ਸਦਾ ਜਵਾਨ ਰਹੂਗਾ। ਬਾਕੀ ਵੀਡੀਓ ਚੰਗੀ ਲੱਗੇ ਤੇ like, share, comment ਕਰ ਦਿਓ। ਕਿਸ ਤਰ੍ਹਾਂ ਦੀ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ ਜੀ।